ਪਾਤਸ਼ਾਹ ਜੀ ਨੇ ਉਦੋਂ ਚੁਣਿਆ। ਭਾਈ ਬੰਨੋ ਜੀ ਹੁਣਾਂ ਨੂੰ ਕਾਗਜ਼ ਤੇ ਕਲਮ ਦਾ ਇੰਤਜ਼ਾਮ ਕਰਨ ਵਾਸਤੇ ਕਿਹਾ। ਧਿਆਨ ਦੇਣਾ, ਸਭ ਤੋਂ ਪਹਿਲਾਂ ਕਾਗਜ਼ ਜਿਹੜਾ ਸੀ ਉਹ ਚੀਨ ਦੇ ਵਿੱਚ ਬਣਿਆ, ਉਪਰੰਤ ਹਿੰਦੁਸਤਾਨ ਦੇ ਵਿੱਚ ਆਇਆ। ਇੱਕ ਸਿਆਲਕੋਟ ਤੇ ਇੱਕ ਕਸ਼ਮੀਰ ਦੀ ਧਰਤੀ ਤੇ ਕਾਗਜ਼ ਜਿਹੜਾ ਸੀ ਉਹ ਬਣਦਾ ਸੀ, ਤੇ ਸਭ ਤੋਂ ਵਧੀਆ ਕਸ਼ਮੀਰ ਦੀ ਧਰਤੀ ਦਾ ਸੀ। ਪਾਤਸ਼ਾਹ ਜੀ ਨੇ ਕਸ਼ਮੀਰ ਦੀ ਧਰਤੀ ਤੋਂ ਕਾਗਜ਼ ਜਿਹੜਾ ਮੰਗਵਾਇਆ ਤੇ ਭਾਈ ਬੰਨੋ ਜੀ ਹੁਣਾਂ ਨੇ ਜਿਹੜੀ ਸੀ ਨਾ ਉਹ ਕਲਮ ਜਿਹੜੀ ਸੀ ਉਹ ਘੜਨ ਦੀ ਤੇ ਸ਼ਾਹੀ ਬਣਾਉਣ ਦੀ ਸੇਵਾ ਕੀਤੀ। ਤੇ ਸ਼ਾਹੀ ਬਣਾਉਣ ਦੀ ਜਿਹੜੀ ਵਿਧੀ ਸੀ ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੈਕ ਸਾਈਡ ਦੇ ਉੱਤੇ ਲਿਖ ਦਿੱਤੀ ਜਾਂਦੀ ਸੀ, ਕਿਉਂਕਿ ਜੇ ਕਿਤੇ ਕੋਈ ਕਾਗਜ਼ ਖਰਾਬ ਹੋ ਜਾਵੇ, ਸ਼ਾਹੀ ਫੈਲ ਜਾਵੇ, ਤੇ ਉਸੇ ਹੀ ਫਾਰਮੂਲੇ ਦੇ ਨਾਲ ਫਿਰ ਉਦਾਂ ਦੀ ਸ਼ਾਹੀ ਤਿਆਰ ਕਰਕੇ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਉਹ ਅੰਗ ਜਿਹੜਾ ਹੈ ਲਿਖਿਆ ਜਾ ਸਕੇ। ਇੱਥੋਂ ਤੱਕ ਵਿਦਵਾਨਾਂ ਦਾ ਕਹਿਣਾ ਹੈ ਕਿ ਇੱਕ ਕਲਮ ਦੇ ਨਾਲ ਸਿਰਫ ਇੱਕ ਹੀ ਪੱਕਾ ਪੰਨਾ ਜਿਹੜਾ ਸੀ ਉਹ ਲਿਖਿਆ ਜਾਂਦਾ ਸੀ।